ਸਾਰੇ ਵਿਦਿਆਰਥੀਆਂ ਨੂੰ, ਅਧਿਆਪਕਾਂ ਨੂੰ ਤੇ ਉਹਨਾਂ ਦੇ ਮਾਪਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਸਾਡੇ 7009 ਸਕੂਲਾਂ ਵਿੱਚ ਅਪੀਅਰ ਹੋਏ 2,77,746 ਬੱਚਿਆਂ ਵਿੱਚੋਂ 2,65,548 ਬੱਚੇ ਪਾਸ ਹੋਏ ਨੇ। 95.61% ਦੀ ਸਾਡੀ ਪਾਸ ਪਰਸੈਂਟੇਜ ਰਹੀ ਹੈ। Girls 96.85%, boys 94.50%, urban area ਜੋ 94.7%, rural area 96%, government schools 95.47, non government schools 96.96%, aided school 91.72%। Reappear 4% ਬੱਚਿਆਂ ਦੀ ਹੈ, ਫੇਲ 0.2% ਬੱਚੇ ਹੋਏ ਨੇ। ਅੰਮ੍ਰਿਤਸਰ 98.5% ਨਾਲ ਜ਼ਿਲ੍ਹਾ ਅੱਵਲ ਰਿਹਾ, ਗੁਰਦਾਸਪੁਰ 98.2 ਤੇ ਦੂਜੇ ਨੰਬਰ ਤੇ ਰਿਹਾ, ਤਰਨਤਾਰਨ 98.08 ਤੇ ਤੀਜੇ ਨੰਬਰ ਤੇ ਰਿਹਾ। ਮੈਰਿਟ ਵਿੱਚ 300 ਬੱਚੇ ਆਏ ਨੇ, ਜਿਨ੍ਹਾਂ ਚੋਂ 256 ਲੜਕੀਆਂ ਨੇ, 44 ਲੜਕੇ ਨੇ। ਮੈਰਿਟ ਵਿੱਚ ਸਭ ਤੋਂ ਜ਼ਿਆਦਾ ਲੁਧਿਆਣੇ ਦੇ 52 ਬੱਚੇ ਨੇ, ਹੁਸ਼ਿਆਰਪੁਰ ਦੇ 47, ਅੰਮ੍ਰਿਤਸਰ ਦੇ 25। ਸਪੋਰਟਸ ਪਰਸਨਸ ਮੈਰਿਟ ਵਿੱਚ 16 ਹਨ ਤੇ ਜਿਹੜੇ ਪਹਿਲੇ ਪੋਜੀਸ਼ਨ ਤੇ ਬੱਚੀ ਜੋ ਆਈ ਹੈ, ਉਸ ਦਾ ਨਾਮ ਅਕਸ਼ਨੂਰ ਕੌਰ ਹੈ, ਪਿਤਾ ਦਾ ਨਾਮ ਪਰਮਜੀਤ ਸਿੰਘ। ਇਹ ਸੰਤ ਮੋਹਨਦਾਸ memorial senior secondary school, ਕੋਟ ਸੁਖੀਆ, ਫਰੀਦਕੋਟ ਨੂੰ ਬਿਲੋਂਗ ਕਰਦੀ ਹੈ। ਨੰਬਰ 2 ਤੇ ਰਤਿੰਦਰਦੀਪ ਕੌਰ, ਪਿਤਾ ਦਾ ਨਾਮ ਨਿਰਮਲ ਸਿੰਘ, ਇਹ ਬਾਬਾ ਫਰੀਦ ਪਬਲਿਕ ਸੀਨੀਅਰ ਸੈਕੰਡਰੀ ਸਕੂਲ, ਛਤਿਆਣਾ, ਜ਼ਿਲ੍ਹਾ ਮੁਕਤਸਰ ਸਾਹਿਬ ਨੂੰ ਬਿਲੋਂਗ ਕਰਦੀ ਹੈ। ਤੀਜੇ ਨੰਬਰ ਤੇ ਅਰਸ਼ਦੀਪ ਕੌਰ, ਪਿਤਾ ਦਾ ਨਾਮ ਕੁਲਵਿੰਦਰ ਸਿੰਘ, ਰਾਮ ਸਰੂਪ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ, ਚੌਂਦਾ, ਮਲੇਰਕੋਟਲਾ ਨੂੰ ਬਿਲੋਂਗ ਕਰਦੀ ਹੈ। ਤਿੰਨੇ ਬੱਚੀਆਂ ਦੇ 100 100 100% ਮਾਰਕਸ ਨੇ, ਪਰ ਉਹ ਰੂਲਸ ਦੇ ਮੁਤਾਬਕ ਡੇਟ ਆਫ ਬਰਥ ਦੇ ਹਿਸਾਬ ਦੇ ਨਾਲ ਇਹ ਫਸਟ, ਸੈਕੰਡ, ਥਰਡ ਪੋਜੀਸ਼ਨ ਦੇ ਵਿੱਚ ਡਿਕਲੇਅਰ ਕੀਤੇ ਗਏ ਹਨ। ਇਹ ਕਹਿੰਦੇ ਹੋਏ ਮੈਂ ਸਾਰਿਆਂ ਨੂੰ ਫੇਰ ਮੁਬਾਰਕਬਾਦ ਦਿੰਦਾ, ਬੱਚਿਆਂ ਨੂੰ, ਮਾਪਿਆਂ ਨੂੰ ਤੇ ਪੂਰੇ ਐਜੂਕੇਸ਼ਨ ਸਿਸਟਮ ਨੂੰ ਕਿ ਇਹੋ ਜਿਹਾ ਵਧੀਆ ਰਿਜ਼ਲਟ ਆਉਣ ਨਾਲ, ਤੇ ਮੈਂ ਆਸ ਕਰਦਾ ਕਿ ਅੱਗੇ ਵੀ ਇਹਨਾਂ ਦਾ ਭਵਿੱਖ ਬਹੁਤ ਵਧੀਆ ਰਹੇਗਾ। Thank you.
Sir, ਇੱਧਰ ਦਿਖਾਣਾ ਜੀ ਰਿਜ਼ਲਟ।
ਉੱਥੇ ਪਾਸ
ਸਰ, ਇਸ ਸਾਈਡ ਕਰਨਾ ਜੀ।
ਸਰ, ਇਸ ਸਾਈਡ ਕਰਨਾ ਜੀ। ਸਰ, ਇੱਧਰ ਥੋੜਾ ਜਿਹਾ। ਮੱਲੀ ਭਾਈ, ਥੋੜਾ ਮੱਲੀ ਭਾਜੀ।
ਔਰ ਸਕਰੀਨ ਤੇ ਵੀ ਲਾਤੀ ਹੈ, ਉੱਥੋਂ ਵੀ ਲੈ ਸਕਦੇ ਹੋ। Thank you ਜੀ।
ਸਰ, ਇੱਕ ਕੁਐਸਚਨ ਛੋਟਾ ਜਿਹਾ। ਅੱਜ ਤੋਂ 7-8 ਸਾਲ ਪਹਿਲਾਂ।
Thank you ਜੀ।
ਮੈਂ ਕਹਿ ਰਿਹਾ ਸੀ ਕਰਤਾ ਲੈਣ ਦਿਓ।
ਪੁਰਾਣਾ ਸਰ ਫਿਰ ਵੀ ਕਈ ਪੁਰਾਣਾ ਆਈਐਸ।
ਸਿੱਖਿਆ ਬੋਰਡ ਵੱਲੋਂ ਨਤੀਜਾ ਕਰ ਦਿੱਤਾ ਗਿਆ ਹੈ। 10ਵੀਂ ਦੇ ਨਤੀਜਿਆਂ ਦਾ ਐਲਾਨ ਕੀਤਾ ਗਿਆ, ਜਿਸ ਦੇ ਵਿੱਚ ਫਰੀਦਕੋਟ ਦੀ ਅਕਸ਼ਨੂਰ ਕੌਰ ਨੇ ਜੋ ਹੈ ਟੌਪ ਕੀਤਾ ਹੈ ਪੂਰੇ ਪੰਜਾਬ ਦੇ ਵਿੱਚੋਂ। ਤਾਂ ਪੂਰਾ ਐਲਾਨ ਕੀਤਾ ਗਿਆ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ। ਵਿਦਿਆਰਥੀਆਂ ਵੱਲੋਂ ਜੋ ਹੈ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਵੈਬਸਾਈਟ ਤੇ ਜਾ ਕੇ ਜੋ ਆਪਣੇ ਨਤੀਜੇ ਦੇਖੇ ਜਾ ਸਕਦੇ ਨੇ। ਤਾਂ ਕੁੜੀਆਂ ਵੱਲੋਂ ਫੇਰ ਬਾਜ਼ੀ ਮਾਰੀ ਗਈ ਹੈ ਨਤੀਜਿਆਂ ਦੇ ਵਿੱਚ। ਫਰੀਦਕੋਟ ਦੀ ਅਕਸ਼ਨੂਰ ਕੌਰ ਹੈ ਜਿਸ ਨੇ ਐਗਜ਼ਾਮ ਦੇ ਵਿੱਚ ਟੌਪ ਕੀਤਾ ਹੈ। 650 ਚੋਂ 650 ਅੰਕ ਹਾਸਲ ਕੀਤੇ ਗਏ ਨੇ। ਤਾਂ ਪਹਿਲੀਆਂ ਤਿੰਨ ਪੋਜੀਸ਼ਨਾਂ ਤੇ ਜੋ ਹੈ ਕੁੜੀਆਂ ਵੱਲੋਂ ਬਾਜ਼ੀ ਮਾਰੀ ਗਈ ਹੈ। ਇਸ ਤੋਂ ਇਲਾਵਾ 300 ਤੋਂ ਜ਼ਿਆਦਾ ਬੱਚੇ ਜੋ ਨੇ ਮੈਰਿਟ ਦੇ ਵਿੱਚ ਨੇ, ਜਿਸ ਦੇ ਵਿੱਚ 200 ਤੋਂ ਜ਼ਿਆਦਾ ਕੁੜੀਆਂ ਵੱਲੋਂ ਜੋ ਹੈ ਬਾਜ਼ੀ ਮਾਰੀ ਗਈ ਹੈ। ਇਸ ਤੋਂ ਇਲਾਵਾ 44 ਜੋ ਲੜਕੇ ਨੇ ਉਹ ਮੈਰਿਟ ਲਿਸਟ ਦੇ ਵਿੱਚ ਆਏ ਨੇ। ਤਾਂ ਫਰੀਦਕੋਟ ਦਾ ਜੋ ਹੈ ਉਹ ਫਰੀਦਕੋਟ ਦੀ ਜੋ ਅਕਸ਼ਨੂਰ ਕੌਰ ਹੈ ਉਸ ਵੱਲੋਂ ਪੂਰੇ ਪੰਜਾਬ ਦੇ ਵਿੱਚ ਟੌਪ ਕੀਤਾ ਗਿਆ ਹੈ। ਪੂਰੇ 100% ਅੰਕ ਹਾਸਲ ਕੀਤੇ ਗਏ ਨੇ। ਤਾਂ ਪੰਜਾਬ ਸਕੂਲ ਸਿੱਖਿਆ ਬੋਰਡ 10ਵੀਂ ਦੇ ਨਤੀਜੇ ਜਾਰੀ ਕੀਤੇ ਗਏ ਨੇ, ਜਿਸ ਦੇ ਵਿੱਚ ਕਿ ਕੁੜੀਆਂ ਵੱਲੋਂ ਬਾਜ਼ੀ ਮਾਰੀ ਗਈ ਹੈ। ਜੋ ਮੈਰਿਟ ਦੇ ਵਿੱਚ ਹੈ ਉਹ ਵੀ ਜ਼ਿਆਦਾਤਰ ਲੜਕੀਆਂ ਰਹੀਆਂ ਨੇ। ਇਸ ਤੋਂ ਇਲਾਵਾ 44 ਲੜਕੇ ਜੋ ਨੇ ਉਹ ਮੈਰਿਟ ਲਿਸਟ ਦੇ ਵਿੱਚ ਆਏ ਨੇ। ਤਾਂ ਇਸ ਤੋਂ ਇਲਾਵਾ ਜੇ ਜ਼ਿਲ੍ਹੇ ਵਾਈਜ਼ ਗੱਲ ਕਰੀਏ ਤਾਂ ਦੱਸਿਆ ਗਿਆ ਹੈ ਕਿ ਅੰਮ੍ਰਿਤਸਰ ਜ਼ਿਲ੍ਹਾ ਜੋ ਹੈ ਉਸ ਦਾ ਨਤੀਜਾ ਸਭ ਤੋਂ ਜ਼ਿਆਦਾ ਰਿਹਾ 98% ਤੋਂ ਜ਼ਿਆਦਾ ਦੇ ਨਾਲ, ਤੇ ਦੂਜੇ ਨੰਬਰ ਤੇ ਗੁਰਦਾਸਪੁਰ ਜ਼ਿਲ੍ਹਾ ਜੋ ਹੈ ਉਸ ਦਾ ਨਤੀਜਾ ਰਿਹਾ ਹੈ। ਤਾਂ ਜੋ ਫਰੀਦਕੋਟ ਦੀ ਅਕਸ਼ਨੂਰ ਕੌਰ ਹੈ ਉਸ ਵੱਲੋਂ ਪੂਰੇ ਪੰਜਾਬ ਦੇ ਵਿੱਚ ਟੌਪ ਕੀਤਾ ਗਿਆ। ਫਰੀਦਕੋਟ ਦੀ ਅਕਸ਼ਨੂਰ ਕੌਰ ਹੈ ਪੂਰੇ ਪੰਜਾਬ ਦੇ ਵਿੱਚ ਪਹਿਲੇ ਸਥਾਨ ਤੇ ਰਹੀ ਹੈ। ਦੂਜੇ ਨੰਬਰ ਤੇ ਮੁਕਤਸਰ ਦੀ ਰਤਿੰਦਰਦੀਪ ਕੌਰ ਜੋ ਹੈ ਉਸ ਵੱਲੋਂ ਜੋ ਹੈ 100% ਅੰਕ ਹਾਸਲ ਕੀਤੇ ਗਏ ਨੇ। ਤੀਜੇ ਨੰਬਰ ਤੇ ਮਲੇਰਕੋਟਲਾ ਦੀ ਅਰਸ਼ਦੀਪ ਕੌਰ ਹੈ। ਤਾਂ ਕਿਹਾ ਜਾ ਸਕਦਾ ਹੈ ਪਹਿਲੀਆਂ ਤਿੰਨਾਂ ਪੋਜੀਸ਼ਨਾਂ ਤੇ ਜੋ ਹੈ ਲੜਕੀਆਂ ਵੱਲੋਂ ਬਾਜ਼ੀ ਮਾਰੀ ਗਈ ਹੈ। ਤਿੰਨਾਂ ਨੇ 650 ਚੋਂ 650 ਅੰਕ ਹਾਸਲ ਕਰਕੇ ਪੂਰਾ 100% ਅੰਕ ਹਾਸਲ ਕੀਤੇ ਨੇ ਤੇ 100% ਅੰਕ ਹਾਸਲ ਕੀਤੇ ਗਏ ਨੇ। ਤੇ ਡੇਟ ਆਫ ਬਰਥ ਦੇ ਹਿਸਾਬ ਨਾਲ ਤਿੰਨਾਂ ਨੂੰ ਪੋਜੀਸ਼ਨਾਂ ਦੇ ਵਿੱਚ ਵੰਡਿਆ ਗਿਆ, ਕਿਉਂਕਿ ਤਿੰਨਾਂ ਦਾ ਨਤੀਜਾ ਜੋ ਹੈ 100% ਰਿਹਾ ਤੇ ਡੇਟ ਆਫ ਬਰਥ ਦੇ ਹਿਸਾਬ ਨਾਲ ਇਹਨਾਂ ਦੀ ਪੋਜੀਸ਼ਨ ਨੂੰ ਜੋ ਹੈ ਡਿਵਾਈਡ ਕੀਤਾ ਗਿਆ ਹੈ। ਤਾਂ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਨਤੀਜੇ ਜਾਰੀ ਕੀਤੇ ਗਏ ਨੇ 10ਵੀਂ ਕਲਾਸ ਦੇ। ਕੁੜੀਆਂ ਵੱਲੋਂ ਫੇਰ ਬਾਜ਼ੀ ਮਾਰੀ ਗਈ ਹੈ। ਇਸ ਦੇ ਵਿੱਚ ਪੂਰੇ ਅੰਕ ਹਾਸਲ ਕਰਕੇ 650 ਚੋਂ 650 ਅੰਕ ਹਾਸਲ ਕੀਤੇ ਗਏ ਨੇ। ਪੂਰੇ 100% ਅੰਕ ਹਾਸਲ ਕਰਕੇ ਜੋ ਹੈ ਬਾਜ਼ੀ ਮਾਰੀ ਗਈ ਹੈ। ਤਾਂ ਫਰੀਦਕੋਟ ਦੀ ਅਕਸ਼ਨੂਰ ਕੌਰ ਜੋ ਹੈ ਉਸ ਵੱਲੋਂ ਟੌਪ ਕੀਤਾ ਗਿਆ ਪੂਰੇ ਪੰਜਾਬ ਦੇ ਵਿੱਚ। ਇਸ ਤੋਂ ਇਲਾਵਾ ਜੋ ਵਿਦਿਆਰਥੀ ਨੇ ਉਹ ਹੁਣ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਵੈਬਸਾਈਟ ਤੇ ਜਾ ਕੇ ਆਪਣੇ ਨਤੀਜੇ ਦੇਖ ਸਕਦੇ ਨੇ ਕਿ ਕਿਸ ਤਰ੍ਹਾਂ ਦਾ ਨਤੀਜਾ ਰਿਹਾ। ਤਾਂ ਪੂਰਾ ਐਲਾਨ ਕੀਤਾ ਗਿਆ, 98% ਦੇ ਲਾਗੇ ਜੋ ਹੈ ਨਤੀਜਾ ਰਿਹਾ ਪੰਜਾਬ ਸਕੂਲ ਸਿੱਖਿਆ ਬੋਰਡ 10ਵੀਂ ਜਮਾਤ ਦਾ। ਤਾਂ ਇਸ ਦੇ ਵਿੱਚ ਫਰੀਦਕੋਟ ਜ਼ਿਲ੍ਹੇ ਦੀ ਜੋ ਲੜਕੀ ਹੈ ਉਸ ਵੱਲੋਂ ਟੌਪ ਕੀਤਾ ਗਿਆ ਪੂਰੇ ਜ਼ਿਲ੍ਹੇ ਦੇ ਵਿੱਚ। ਇਸ ਤੋਂ ਇਲਾਵਾ ਮਲੇਰਕੋਟਲਾ ਤੇ ਮੁਕਤਸਰ ਸਾਹਿਬ ਦੀ ਲੜਕੀ ਜੋ ਹੈ ਉਹਨਾਂ ਵੱਲੋਂ ਵੀ ਟੌਪ ਕੀਤਾ ਗਿਆ। ਦੂਜੇ ਨੰਬਰ ਤੇ ਮੁਕਤਸਰ ਸਾਹਿਬ ਦੀ ਰਤਿੰਦਰਦੀਪ ਕੌਰ ਜੋ ਹੈ ਉਹ ਹੈ ਰਹੀ ਹੈ। ਤੀਜੇ ਨੰਬਰ ਤੇ ਮਲੇਰਕੋਟਲਾ ਦੀ ਅਰਸ਼ਦੀਪ ਕੌਰ ਜੋ ਹੈ ਉਸ ਵੱਲੋਂ ਇਹਨਾਂ ਪੂਰੇ ਨਤੀਜਿਆਂ ਦੇ ਵਿੱਚ ਬਾਜ਼ੀ ਮਾਰੀ ਗਈ ਹੈ। ਤਿੰਨਾਂ ਨੇ 650 ਚੋਂ 650 ਅੰਕ ਹਾਸਲ ਕੀਤੇ ਨੇ। ਪੂਰੇ 100% ਅੰਕ ਇਹਨਾਂ ਵੱਲੋਂ ਹਾਸਲ ਕੀਤੇ ਗਏ ਨੇ।
ਤਾਂ ਪੰਜਾਬ ਸਕੂਲ ਸਿੱਖਿਆ ਬੋਰਡ 10ਵੀਂ ਦੇ ਨਤੀਜੇ ਜਾਰੀ ਕੀਤੇ ਗਏ ਨੇ। ਕੁੜੀਆਂ ਵੱਲੋਂ ਬਾਜ਼ੀ ਮਾਰੀ ਗਈ ਹੈ। ਪਹਿਲੇ ਤਿੰਨ ਪੋਜੀਸ਼ਨਾਂ ਜੋ ਹੈ ਕੁੜੀਆਂ ਵੱਲੋਂ ਜੋ ਹੈ ਉਹਨਾਂ ਤੇ ਬਾਜ਼ੀ ਮਾਰੀ ਗਈ ਹੈ। ਫਰੀਦਕੋਟ ਦੀ ਅਕਸ਼ਨੂਰ ਕੌਰ ਜੋ ਹੈ ਉਸ ਵੱਲੋਂ ਟੌਪ ਕੀਤਾ ਗਿਆ ਹੈ। ਪਹਿਲੇ ਸਥਾਨ ਤੇ ਫਰੀਦਕੋਟ ਦੀ ਅਕਸ਼ਨੂਰ ਕੌਰ ਰਹੀ ਹੈ, ਦੂਜੇ ਨੰਬਰ ਤੇ ਮੁਕਤਸਰ ਸਾਹਿਬ ਦੀ ਰਤਿੰਦਰਦੀਪ ਕੌਰ ਹੈ ਤੇ ਤੀਜੇ ਨੰਬਰ ਤੇ ਮਲੇਰਕੋਟਲਾ ਦੀ ਅਰਸ਼ਦੀਪ ਕੌਰ ਹੈ। ਹਾਲਾਂਕਿ ਜੋ ਮੈਰਿਟ ਪੋਜੀਸ਼ਨਾਂ ਨੇ ਉਹਨਾਂ ਦੇ ਵਿੱਚ ਵੀ ਲੜਕੀਆਂ ਜੋ ਵੱਲੋਂ ਜੋ ਹੈ ਪਹਿਲੇ ਸਥਾਨ ਲਏ ਗਏ ਨੇ। ਇਸ ਤੋਂ ਇਲਾਵਾ 44 ਦੇ ਕਰੀਬ ਲੜਕੇ ਦੱਸੇ ਜਾ ਰਹੇ ਨੇ ਜੋ ਮੈਰਿਟ ਪੋਜੀਸ਼ਨ ਦੇ ਵਿੱਚ ਨੇ। ਇਸ ਤੋਂ ਇਲਾਵਾ ਜ਼ਿਲ੍ਹਾ ਵਾਈਜ਼ ਜੋ ਹੈ ਅੰਮ੍ਰਿਤਸਰ ਤੇ ਗੁਰਦਾਸਪੁਰ ਜੋ ਹੈ ਜ਼ਿਲ੍ਹੇ ਇਹ ਅਵਲ ਰਹੇ ਨੇ, ਜਿਨ੍ਹਾਂ ਦੇ ਵਿੱਚ ਵਿਦਿਆਰਥੀਆਂ ਵੱਲੋਂ ਵੱਧ ਤੋਂ ਵੱਧ ਨੰਬਰ ਲਏ ਗਏ ਨੇ। ਇਸ ਤੋਂ ਇਲਾਵਾ ਦੱਸਿਆ ਜਾ ਰਿਹਾ ਹੈ ਕਿ ਰੀਅਪੀਅਰ ਦੇ ਵਿੱਚ 4% ਦੇ ਕਰੀਬ ਵਿਦਿਆਰਥੀ ਜੋ ਨੇ ਉਹ ਰਹੇ ਨੇ ਤੇ 0.2% ਜੋ ਬੱਚੇ ਨੇ ਉਹ ਫੇਲ ਹੋਏ ਨੇ। ਤਾਂ ਪੰਜਾਬ ਸਕੂਲ ਸਿੱਖਿਆ ਬੋਰਡ 10ਵੀਂ ਦੇ ਨਤੀਜੇ ਜਾਰੀ ਕੀਤੇ ਗਏ ਨੇ। ਇਸ ਤੋਂ ਇਲਾਵਾ ਪੂਰਾ ਦੱਸਿਆ ਗਿਆ ਕਿ ਕਿਸ ਤਰ੍ਹਾਂ ਵਿਦਿਆਰਥੀਆਂ ਵੱਲੋਂ ਜੋ ਹੈ ਬਾਜ਼ੀ ਮਾਰੀ ਗਈ ਹੈ। ਪਹਿਲੀਆਂ ਤਿੰਨ ਪੋਜੀਸ਼ਨਾਂ ਜੋ ਹੈ ਲੜਕੀਆਂ ਵੱਲੋਂ ਐਕਵਾਇਰ ਕੀਤੀਆਂ ਗਈਆਂ ਨੇ। ਲੜਕੀਆਂ ਜੋ ਹੈ 100% ਉਹਨਾਂ ਵੱਲੋਂ ਅੰਕ ਹਾਸਲ ਕੀਤੇ ਗਏ ਨੇ। ਪੂਰਾ 100% ਨਤੀਜਾ ਜੋ ਹੈ ਉਹਨਾਂ ਵੱਲੋਂ ਦਿੱਤਾ ਗਿਆ ਹੈ। ਪਹਿਲੇ ਸਥਾਨ ਤੇ ਫਰੀਦਕੋਟ ਜ਼ਿਲ੍ਹੇ ਦੀ ਲੜਕੀ ਅਕਸ਼ਨੂਰ ਕੌਰ ਰਹੀ ਹੈ, ਦੂਜੇ ਨੰਬਰ ਤੇ ਮੁਕਤਸਰ ਸਾਹਿਬ ਦੀ ਰਤਿੰਦਰਦੀਪ ਕੌਰ ਰਹੀ ਹੈ ਤੇ ਤੀਜੇ ਨੰਬਰ ਤੇ ਮਲੇਰਕੋਟਲਾ ਦੀ ਅਰਸ਼ਦੀਪ ਕੌਰ ਰਹੀ ਹੈ, ਜਿਨ੍ਹਾਂ ਵੱਲੋਂ 100% ਅੰਕ ਹਾਸਲ ਕੀਤੇ ਗਏ ਨੇ ਤੇ ਪਹਿਲੀਆਂ ਤਿੰਨ ਪੋਜੀਸ਼ਨਾਂ ਤੇ ਕਬਜ਼ਾ ਕੀਤਾ ਗਿਆ ਹੈ। ਤਾਂ ਇਸ ਤੋਂ ਇਲਾਵਾ ਜੋ ਵਿਦਿਆਰਥੀ ਨੇ ਉਹਨਾਂ ਵੱਲੋਂ ਵੀ ਜੋ ਹੈ ਕਿ ਵੈਬਸਾਈਟ ਤੇ ਜਾ ਕੇ, ਪੰਜਾਬ ਸਕੂਲ ਸਿੱਖਿਆ ਬੋਰਡ ਦੀ ਵੈਬਸਾਈਟ ਤੇ ਜਾ ਕੇ ਨਤੀਜੇ ਦੇਖੇ ਜਾ ਸਕਦੇ ਨੇ ਕਿ ਕਿਸ ਤਰ੍ਹਾਂ ਦਾ ਨਤੀਜਾ ਰਿਹਾ ਹੈ। ਵੈਬਸਾਈਟ ਖੋਲ੍ਹ ਕੇ ਆਪਣਾ ਰੋਲ ਨੰਬਰ ਪਾ ਕੇ ਉਸ ਤੇ ਨਤੀਜੇ ਦੇਖੇ ਜਾ ਸਕਦੇ ਨੇ। ਤਾਂ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਤਿੰਨਾਂ ਲੜਕੀਆਂ ਦੀਆਂ ਤਸਵੀਰਾਂ ਵੀ ਜਾਰੀ ਕੀਤੀਆਂ ਗਈਆਂ ਨੇ, ਜਿਨ੍ਹਾਂ ਵੱਲੋਂ ਇਸ ਪੂਰੇ ਪਹਿਲੀਆਂ ਤਿੰਨ ਪੋਜੀਸ਼ਨਾਂ ਤੇ ਕਬਜ਼ਾ ਕੀਤਾ ਗਿਆ। ਤਾਂ ਇਸ ਵਿਚਾਲੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਨਤੀਜੇ ਜਾਰੀ ਕਰ ਦਿੱਤੇ ਗਏ ਨੇ। ਤਾਂ ਦੱਸ ਦਈਏ ਕਿ ਪਿਛਲੇ ਦਿਨੀ CBSE ਵੱਲੋਂ ਵੀ ਨਤੀਜੇ ਜਾਰੀ ਕੀਤੇ ਗਏ 12ਵੀਂ ਦੇ, ਤਾਂ ਇਸ ਵਿਚਾਲੇ ਅੱਜ ਪੰਜਾਬ ਸਕੂਲ ਜੀ। ਤਾਂ ਸਾਡੇ ਨਾਲ ਜੋ ਦੂਜੇ ਨੰਬਰ ਤੇ ਜੋ ਲੜਕੀ ਆਈ ਹੈ ਮੁਕਤਸਰ ਸਾਹਿਬ ਦੀ ਰਤਿੰਦਰਦੀਪ ਕੌਰ, ਉਹਨਾਂ ਦੇ ਸਕੂਲ ਦੇ ਡਾਇਰੈਕਟਰ ਜੋ ਨੇ ਉਹ ਸਾਡੇ ਨਾਲ ਜੁੜੇ ਹੋਏ ਨੇ। ਤਾਂ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸਰ, ਤੁਹਾਡੇ ਸਕੂਲ ਦੀ ਜੋ ਲੜਕੀ ਹੈ ਮੁਕਤਸਰ ਸਾਹਿਬ ਦੀ ਰਤਿੰਦਰਦੀਪ ਕੌਰ ਜੋ ਹੈ ਉਸ ਵੱਲੋਂ ਪੂਰੇ ਪੰਜਾਬ 'ਚ ਦੂਜਾ ਸਥਾਨ ਹਾਸਲ ਕੀਤਾ ਗਿਆ ਹੈ, ਤਾਂ ਤੁਹਾਡਾ ਰਿਐਕਸ਼ਨ ਲੈਣਾ ਚਾਹਾਂਗੇ ਜੀ ਸਰ।
ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ।
ਜੀ।
ਰਤਿੰਦਰਦੀਪ ਕੌਰ ਜਿਹੜੀ ਸਾਡੀ ਬਹੁਤ ਹੀ ਹੋਣਹਾਰ ਬੱਚੀ ਸੀ, ਸਾਨੂੰ ਇਸ ਤੇ ਉਮੀਦ ਸੀ। ਪਹਿਲਾਂ ਹੀ ਨਰਸਰੀ ਕਲਾਸ ਤੋਂ ਲੈ ਕੇ ਹੀ 10th class ਤੱਕ ਇਸ ਸਕੂਲ ਦੀ ਵਿਦਿਆਰਥਣ ਹੈ ਤੇ ਸਾਨੂੰ ਬਹੁਤ ਖੁਸ਼ੀ ਹੈ। ਸਮੂਹ ਸਟਾਫ ਦੀ ਇਹਦੇ ਵਿੱਚ ਮਿਹਨਤ ਹੈ, ਪੇਰੈਂਟਸ ਦੀ ਮਿਹਨਤ ਹੈ, ਜਿਸ ਸਦਕਾ ਇਸ ਬੱਚੇ ਨੇ ਇਹ ਮੁਕਾਮ ਹਾਸਲ ਕੀਤਾ ਹੈ।
ਜੀ, ਤਾਂ ਸਰ, ਪੂਰੇ ਪੰਜਾਬ ਭਰ ਦੇ ਵਿੱਚ ਦੂਜਾ ਸਥਾਨ ਹਾਸਲ ਕੀਤਾ ਗਿਆ, ਕਿਤੇ ਨਾ ਕਿਤੇ ਤਾਂ ਸਕੂਲ ਲਈ ਵੀ ਬਹੁਤ ਖੁਸ਼ੀ ਦੀ ਗੱਲ ਹੁੰਦੀ ਹੈ ਇੱਕ ਤਰ੍ਹਾਂ ਦੇ ਨਾਲ, ਕਿਉਂਕਿ ਪੰਜਾਬ ਭਰ ਦੇ ਵਿੱਚ ਦੂਜਾ ਸਥਾਨ ਹਾਸਲ ਕੀਤਾ ਗਿਆ ਹੈ। ਤੁਹਾਡੀ ਗੱਲ ਹੋਈ ਹੈ ਰਤਿੰਦਰਦੀਪ ਕੌਰ ਦੇ ਨਾਲ, ਉਹਨਾਂ ਦੇ ਪਰਿਵਾਰ ਦੇ ਨਾਲ, ਕਿਸ ਤਰ੍ਹਾਂ ਦਾ ਰਿਐਕਸ਼ਨ ਉਹਨਾਂ ਦਾ?
ਬਸ ਸਰ, ਜਿਹੜੀ ਤੁਹਾਡੀ ਕਾਲ ਆ ਗਈ ਸੀ, ਬਸ ਉਹ ਪੇਰੈਂਟਸ ਨੂੰ ਅਸੀਂ ਕਾਲ ਕਰ ਹੀ ਰਹੇ ਹਾਂ ਜੀ ਅਭੀ।
ਜੀ, ਤਾਂ ਸਰ ਬਹੁਤ ਬਹੁਤ ਇੱਕ ਵਧਾਈ ਤੁਹਾਨੂੰ ਵੀ, ਕਿਉਂਕਿ ਤੁਹਾਡੇ ਸਕੂਲ ਦੀ ਵਿਦਿਆਰਥਣ ਹੈ ਤਾਂ ਦੂਜਾ ਸਥਾਨ ਹਾਸਲ ਕੀਤਾ ਗਿਆ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਇਸ ਲਈ।
ਜੀ।
ਤਾਂ ਮੁਕਤਸਰ ਸਾਹਿਬ ਦੀ ਰਤਿੰਦਰਦੀਪ ਕੌਰ ਜੋ ਹੈ ਉਸ ਵੱਲੋਂ ਦੂਜਾ ਸਥਾਨ ਹਾਸਲ ਕੀਤਾ ਗਿਆ ਹੈ। ਤਾਂ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਨਤੀਜੇ ਜਾਰੀ ਕਰ ਦਿੱਤੇ ਗਏ ਨੇ, ਜਿਸ ਦੇ ਵਿੱਚ ਕੁੜੀਆਂ ਵੱਲੋਂ ਜੋ ਪਹਿਲੀਆਂ ਤਿੰਨ ਪੋਜੀਸ਼ਨਾਂ ਤੇ ਬਾਜ਼ੀ ਮਾਰੀ ਗਈ ਹੈ। ਫਰੀਦਕੋਟ ਦੀ ਅਕਸ਼ਨੂਰ ਕੌਰ ਜੋ ਹੈ ਉਸ ਵੱਲੋਂ ਟੌਪ ਕੀਤਾ ਗਿਆ, ਜੋ ਪਹਿਲੇ ਸਥਾਨ ਤੇ ਰਹੀ ਹੈ। ਦੂਜੇ ਨੰਬਰ ਤੇ ਮੁਕਤਸਰ ਸਾਹਿਬ ਦੀ ਰਤਿੰਦਰਦੀਪ ਕੌਰ ਰਹੀ ਹੈ ਤੇ ਤੀਜੇ ਨੰਬਰ ਤੇ ਮਲੇਰਕੋਟਲਾ ਦੀ ਅਰਸ਼ਦੀਪ ਕੌਰ ਰਹੀ ਹੈ, ਜਿਨ੍ਹਾਂ ਵੱਲੋਂ 100% ਅੰਕ ਹਾਸਲ ਕੀਤੇ ਗਏ ਨੇ। ਤਾਂ ਇਸ ਵਿਚਾਲੇ ਜੋ ਵਿਦਿਆਰਥੀ ਨੇ ਉਹ ਵੀ ਆਪਣੀ ਵੈਬਸਾਈਟ ਤੇ ਜਾ ਕੇ, ਪੰਜਾਬ ਸਕੂਲ ਸਿੱਖਿਆ ਬੋਰਡ ਦੀ ਵੈਬਸਾਈਟ ਤੇ ਜਾ ਕੇ ਆਪਣੇ ਨਤੀਜੇ ਦੇਖ ਸਕਦੇ ਨੇ ਕਿ ਕਿਸ ਤਰ੍ਹਾਂ ਦੀ ਉਹਨਾਂ ਵੱਲੋਂ ਪਰਫਾਰਮੈਂਸ ਕੀਤੀ ਗਈ ਹੈ। ਤਾਂ ਜੇ ਜ਼ਿਲ੍ਹਾ ਵਾਈਜ਼ ਗੱਲ ਕਰੀਏ ਤਾਂ ਦੋ ਜ਼ਿਲ੍ਹੇ ਜੋ ਨੇ ਅਵਲ ਰਹੇ ਨੇ, ਜਿਸ ਦੇ ਵਿੱਚ ਅੰਮ੍ਰਿਤਸਰ ਪਹਿਲੇ ਨੰਬਰ ਤੇ ਰਿਹਾ ਹੈ, ਗੁਰਦਾਸਪੁਰ ਦੂਜੇ ਨੰਬਰ ਤੇ ਰਿਹਾ ਹੈ। ਇਸ ਵਿਚਾਲੇ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਵਾਰ 2,77,000 ਦੇ ਕਰੀਬ ਵਿਦਿਆਰਥੀਆਂ ਵੱਲੋਂ ਪੇਪਰਾਂ ਲਈ ਅਪੀਅਰ ਕੀਤਾ ਗਿਆ ਸੀ, ਜਿਨ੍ਹਾਂ ਵਿੱਚ 2,65,000 ਦੇ ਕਰੀਬ ਜੋ ਵਿਦਿਆਰਥੀ ਨੇ ਉਹਨਾਂ ਵੱਲੋਂ ਪਾਸ ਹੋਏ ਨੇ, ਉਹਨਾਂ ਵੱਲੋਂ ਪਾਸ ਲੈ ਕੇ ਜੋ ਹੈ 10ਵੀਂ ਕਲਾਸ ਪਾਸ ਕੀਤੀ ਗਈ ਹੈ। ਤਾਂ ਇਸ ਦੇ ਵਿੱਚ ਲੜਕੀਆਂ ਵੱਲੋਂ ਬਾਜ਼ੀ ਮਾਰੀ ਗਈ ਹੈ, ਮੈਰਿਟ ਪੋਜੀਸ਼ਨਾਂ ਤੇ ਲੜਕੀਆਂ ਵੱਲੋਂ ਕਬਜ਼ਾ ਕੀਤਾ ਗਿਆ ਹੈ। ਪੂਰਾ ਮੈਰਿਟ ਦੇ ਵਿੱਚ ਵੀ ਜੋ ਹੈ ਲੜਕੀਆਂ ਰਹੀਆਂ ਨੇ ਤੇ ਪਹਿਲੀਆਂ ਤਿੰਨ ਪੋਜੀਸ਼ਨਾਂ ਨੇ ਜੋ ਪੰਜਾਬ ਭਰ ਦੇ ਵਿੱਚ ਉਹਨਾਂ ਤੇ ਵੀ ਲੜਕੀਆਂ ਵੱਲੋਂ ਟੌਪ ਕੀਤਾ ਗਿਆ ਹੈ। ਤਾਂ ਇਸ ਤੋਂ ਇਲਾਵਾ 44 ਜੋ ਲੜਕੇ ਨੇ ਉਹਨਾਂ ਵੱਲੋਂ ਵੀ ਮੈਰਿਟ ਪੋਜੀਸ਼ਨ ਹਾਸਲ ਕੀਤੀ ਗਈ ਹੈ। ਹਾਲਾਂਕਿ ਪਹਿਲੀਆਂ ਤਿੰਨ ਪੋਜੀਸ਼ਨਾਂ ਤੇ ਵੀ ਲੜਕੀਆਂ ਨੇ ਪੂਰੇ 650 ਚੋਂ 650 ਅੰਕ ਹਾਸਲ ਕੀਤੇ ਗਏ ਨੇ ਤੇ ਪਹਿਲੀਆਂ ਤਿੰਨ ਪੋਜੀਸ਼ਨਾਂ ਤੇ ਕਬਜ਼ਾ ਕੀਤਾ ਗਿਆ ਹੈ। ਇਸ ਤੋਂ ਇਲਾਵਾ ਜੋ 4% ਦੇ ਕਰੀਬ ਵਿਦਿਆਰਥੀ ਨੇ ਉਹਨਾਂ ਦੀ ਰੀਅਪੀਅਰ ਵੀ ਆਈ ਹੈ। ਇਸ ਤੋਂ ਇਲਾਵਾ 0.2% ਜੋ ਵਿਦਿਆਰਥੀ ਨੇ ਉਹਨਾਂ ਜੋ ਹੈ ਇਸ ਐਗਜ਼ਾਮ ਦੇ ਵਿੱਚ ਫੇਲ ਹੋਏ ਨੇ। ਤਾਂ ਹਾਲਾਂਕਿ ਨਤੀਜੇ ਜੋ ਹੈ ਪੂਰੇ 90% ਤੋਂ ਜ਼ਿਆਦਾ ਰਹੇ ਨੇ। ਇਸ ਵਿਚਾਲੇ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਅੱਜ ਨਤੀਜੇ ਜਾਰੀ ਕੀਤੇ ਗਏ ਨੇ, 10ਵੀਂ ਦੇ ਨਤੀਜੇ, ਜਿਨ੍ਹਾਂ ਦੇ ਵਿੱਚ ਪਹਿਲੀਆਂ ਤਿੰਨ ਪੋਜੀਸ਼ਨਾਂ ਤੇ ਲੜਕੀਆਂ ਵੱਲੋਂ ਕਬਜ਼ਾ ਕੀਤਾ ਗਿਆ। ਤਾਂ ਮੋਹਾਲੀ ਦੇ ਵਿੱਚ ਅੱਜ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਨਤੀਜਿਆਂ ਦਾ ਐਲਾਨ ਕਰ ਦਿੱਤਾ ਗਿਆ। 10ਵੀਂ ਦੇ ਨਤੀਜੇ ਜਾਰੀ ਕੀਤੇ ਗਏ ਨੇ, ਜਿਸ ਦੇ ਵਿੱਚ ਪਹਿਲੀਆਂ ਤਿੰਨ ਪੋਜੀਸ਼ਨਾਂ ਤੇ ਲੜਕੀਆਂ ਕਾਬਜ਼ ਰਹੀਆਂ ਨੇ। ਇਸ ਵਿਚਾਲੇ ਜੋ ਫਰੀਦਕੋਟ ਜ਼ਿਲ੍ਹੇ ਦੀ ਲੜਕੀ ਹੈ ਅਕਸ਼ਨੂਰ ਕੌਰ, ਉਸ ਵੱਲੋਂ ਜੋ ਹੈ ਪਹਿਲਾ ਸਥਾਨ ਹਾਸਲ ਕੀਤਾ ਗਿਆ। ਤਾਂ ਦੂਜੇ ਨੰਬਰ ਤੇ ਮੁਕਤਸਰ ਸਾਹਿਬ ਦੀ ਰਤਿੰਦਰਦੀਪ ਕੌਰ ਰਹੀ ਹੈ। ਹੁਣੇ ਗੱਲਬਾਤ ਕਰਕੇ ਹਟੇ ਆਪਾਂ ਰਤਿੰਦਰਦੀਪ ਕੌਰ ਦੇ, ਜੋ ਸਕੂਲ ਦੇ ਡਾਇਰੈਕਟਰ ਜੋ ਨੇ ਜੁੜੇ ਹੋਏ ਨੇ। ਤਾਂ ਕਿਤੇ ਨਾ ਕਿਤੇ ਵਿਦਿਆਰਥੀਆਂ ਲਈ ਤੇ ਉਹਨਾਂ ਦੇ ਮਾਪਿਆਂ ਲਈ ਕਾਫੀ ਖੁਸ਼ੀ ਵਾਲਾ ਪਲ ਹੁੰਦਾ ਜਦੋਂ ਇਸ ਤਰ੍ਹਾਂ ਦੀਆਂ ਅੰਕ ਉਹਨਾਂ ਵੱਲੋਂ ਹਾਸਲ ਕੀਤੇ ਜਾਣ।
1009 ਸਕੂਲਾਂ ਵਿੱਚ ਅਪੀਅਰ ਹੋਏ 2,77,746 ਬੱਚਿਆਂ ਵਿੱਚੋਂ 2,65,548 ਬੱਚੇ ਪਾਸ ਹੋਏ ਨੇ। 95.61% ਦੀ ਸਾਡੀ ਪਾਸ ਪਰਸੈਂਟੇਜ ਰਹੀ ਹੈ। Girls 96.85%, boys 94.50%, urban area ਜੋ 94.7%, rural area 96%, government schools 95.47, non government schools 96.96%, aided school 91.72%।
ਰੀਅਪੀਅਰ 4% ਬੱਚਿਆਂ ਦੀ ਹੈ, ਫੇਲ 0.2% ਬੱਚੇ ਹੋਏ ਨੇ। ਅੰਮ੍ਰਿਤਸਰ 98.5% ਨਾਲ ਜ਼ਿਲ੍ਹਾ ਅੱਵਲ ਰਿਹਾ, ਗੁਰਦਾਸਪੁਰ 98.2 ਤੇ ਦੂਜੇ ਨੰਬਰ ਤੇ ਰਿਹਾ, ਤਰਨਤਾਰਨ 98.08 ਤੇ ਤੀਜੇ ਨੰਬਰ ਤੇ ਰਿਹਾ।
ਤਾਂ ਜੋ ਵਿਦਿਆਰਥੀ ਨੇ ਉਹ ਆਪਣਾ ਨਤੀਜਾ ਦੇ ਸਕਦੇ ਨੇ। ਦੱਸ ਦਈਏ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਜੋ ਵੈਬਸਾਈਟ ਹੈ, ਉਸ ਦਾ ਪੋਰਟਲ ਹੈ pseb.ac.in ਤੇ ਜਾ ਕੇ ਆਪਣਾ ਨਤੀਜਾ ਦੇਖਿਆ ਜਾ ਸਕਦਾ ਹੈ। ਇਸ ਦੇ ਹੋਮ ਪੇਜ ਤੇ ਜਾ ਕੇ ਆਪਣਾ ਰੋਲ ਨੰਬਰ ਭਰ ਕੇ ਜੋ ਹੈ ਵਿਦਿਆਰਥੀ ਨਤੀਜਾ ਦੇਖ ਸਕਦੇ ਨੇ। ਤਾਂ ਦੂਜੇ ਪਾਸੇ ਪਹਿਲੀਆਂ ਤਿੰਨ ਪੋਜੀਸ਼ਨਾਂ ਜੋ ਹੈ ਉਹਨਾਂ ਤੇ ਲੜਕੀਆਂ ਜੋ ਹੈ ਕਾਬਜ਼ ਰਹੀਆਂ ਨੇ।
ਮੈਰਿਟ ਵਿੱਚ ਸਭ ਤੋਂ ਜ਼ਿਆਦਾ ਲੁਧਿਆਣੇ ਦੇ 52 ਬੱਚੇ ਨੇ, ਹੁਸ਼ਿਆਰਪੁਰ ਦੇ 47, ਅੰਮ੍ਰਿਤਸਰ ਦੇ 25। ਸਪੋਰਟਸ ਪਰਸਨਸ ਮੈਰਿਟ ਵਿੱਚ 16 ਹਨ ਤੇ ਜਿਹੜੇ ਪਹਿਲੇ ਪੋਜੀਸ਼ਨ ਤੇ ਬੱਚੀ ਜੋ ਆਈ ਹੈ, ਉਸ ਦਾ ਨਾਮ ਅਕਸ਼ਨੂਰ ਕੌਰ ਹੈ, ਪਿਤਾ ਦਾ ਨਾਮ ਪਰਮਜੀਤ ਸਿੰਘ, ਇਹ Sant Mohandas Memorial Senior Secondary School, Kot Sukhia, Faridkot ਨੂੰ ਬਿਲੋਂਗ ਕਰਦੀ ਹੈ। ਨੰਬਰ 2 ਤੇ ਰਤਿੰਦਰਦੀਪ ਕੌਰ, ਪਿਤਾ ਦਾ ਨਾਮ ਨਿਰਮਲ ਸਿੰਘ, ਇਹ Baba Farid Public Senior Secondary School, Chhatiana, ਜ਼ਿਲ੍ਹਾ ਮੁਕਤਸਰ ਸਾਹਿਬ ਨੂੰ ਬਿਲੋਂਗ ਕਰਦੀ ਹੈ। ਤੀਜੇ ਨੰਬਰ ਤੇ ਅਰਸ਼ਦੀਪ ਕੌਰ, ਪਿਤਾ ਦਾ ਨਾਮ Kulwinder Singh, Ram Sarup Memorial Senior Secondary School, Chaunda, Malerkotla ਨੂੰ ਬਿਲੋਂਗ ਕਰਦੀ ਹੈ। ਤਿੰਨੇ ਬੱਚੀਆਂ ਦੇ 100 100 100% ਮਾਰਕਸ ਨੇ, ਪਰ ਉਹ ਰੂਲਸ ਦੇ ਮੁਤਾਬਕ ਡੇਟ ਆਫ ਬਰਥ ਦੇ ਹਿਸਾਬ ਦੇ ਨਾਲ ਇਹ ਫਸਟ, ਸੈਕੰਡ, ਥਰਡ ਪੋਜੀਸ਼ਨ ਦੇ ਵਿੱਚ ਡਿਕਲੇਅਰ ਕੀਤੇ ਗਏ ਹੈ। ਠੀਕ ਹੈ।
ਨਤੀਜੇ ਜਾਰੀ ਕਰ ਦਿੱਤੇ ਗਏ ਨੇ, ਜਿਸ ਦੇ ਵਿੱਚ ਪਹਿਲੀਆਂ ਤਿੰਨ ਪੋਜੀਸ਼ਨਾਂ ਜੋ ਨੇ ਉਹਨਾਂ ਤੇ ਲੜਕੀਆਂ ਵੱਲੋਂ ਕਬਜ਼ਾ ਕੀਤਾ ਗਿਆ ਹੈ। ਤਾਂ ਇਸ ਵਿਚਾਲੇ ਜੋ ਹੈ ਤਸਵੀਰਾਂ ਲੜਕੀਆਂ ਦੀਆਂ ਦੇਖੀਆਂ ਜਾ ਸਕਦੀਆਂ ਨੇ, ਜਿਨ੍ਹਾਂ ਵੱਲੋਂ ਪਹਿਲੀਆਂ ਤਿੰਨ ਪੋਜੀਸ਼ਨਾਂ ਹਾਸਲ ਕੀਤੀਆਂ ਗਈਆਂ ਨੇ। ਪਹਿਲੇ ਨੰਬਰ ਤੇ ਅਕਸ਼ਨੂਰ ਕੌਰ ਹੈ, ਜਿਸ ਵੱਲੋਂ ਪਹਿਲਾ ਸਥਾਨ ਹਾਸਲ ਕੀਤਾ ਗਿਆ ਪੰਜਾਬ ਭਰ ਦੇ ਵਿੱਚ। ਦੂਜੇ ਨੰਬਰ ਤੇ ਰਤਿੰਦਰਦੀਪ ਕੌਰ ਹੈ ਤੇ ਤੀਜੇ ਨੰਬਰ ਤੇ ਅਰਸ਼ਦੀਪ ਕੌਰ ਹੈ, ਜਿਨ੍ਹਾਂ ਵੱਲੋਂ 650 ਚੋਂ ਪੂਰੇ 650 ਅੰਕ ਹਾਸਲ ਕਰਕੇ 100% ਨਤੀਜਾ ਦਿੱਤਾ ਗਿਆ ਤੇ 100% ਅੰਕ ਹਾਸਲ ਕਰਕੇ ਇਹਨਾਂ ਵੱਲੋਂ ਪੰਜਾਬ ਭਰ ਦੇ ਵਿੱਚ ਟੌਪ ਕੀਤਾ ਗਿਆ ਹੈ। ਹਾਲਾਂਕਿ ਡੇਟ ਆਫ ਬਰਥ ਦੇ ਹਿਸਾਬ ਦੇ ਨਾਲ ਇਹਨਾਂ ਨੂੰ ਸੀਰੀਜ਼ ਵਾਈਜ਼ ਤਿੰਨ ਪੋਜੀਸ਼ਨਾਂ ਦੇ ਵਿੱਚ ਰੱਖਿਆ ਗਿਆ, ਤਾਂ ਤਿੰਨਾਂ ਵੱਲੋਂ 100 ਦੇ ਵਿੱਚੋਂ 100% ਪੂਰੇ ਅੰਕ ਹਾਸਲ ਕੀਤੇ ਗਏ ਨੇ। ਤਾਂ ਪਹਿਲੀਆਂ ਤਿੰਨ ਪੋਜੀਸ਼ਨਾਂ ਤੇ ਜੋ ਹੈ ਲੜਕੀਆਂ ਵੱਲੋਂ ਕਬਜ਼ਾ ਕੀਤਾ ਗਿਆ, ਕੁੜੀਆਂ ਵੱਲੋਂ ਬਾਜ਼ੀ ਮਾਰੀ ਗਈ ਹੈ। ਫਿਰ ਹਾਲਾਂਕਿ 44 ਦੇ ਕਰੀਬ ਮੁੰਡੇ ਜੋ ਨੇ ਉਹ ਵੀ ਮੈਰਿਟ ਲਿਸਟ ਦੇ ਵਿੱਚ ਆਏ ਨੇ, ਪਰ ਇਸ ਤੋਂ ਇਲਾਵਾ 200 ਤੋਂ ਜ਼ਿਆਦਾ ਲੜਕੀਆਂ ਨੇ ਜੋ ਉਹਨਾਂ ਵੱਲੋਂ ਮੈਰਿਟ ਲਿਸਟ ਹਾਸਲ ਕੀਤੀ ਗਈ ਹੈ। ਇਸ ਤੋਂ ਇਲਾਵਾ ਜੋ ਜ਼ਿਲ੍ਹੇ ਵਾਈਜ਼ ਗੱਲ ਕਰੀਏ ਤਾਂ ਇਸ ਦੇ ਵਿੱਚ ਅੰਮ੍ਰਿਤਸਰ ਤੇ ਗੁਰਦਾਸਪੁਰ ਦਾ ਪ੍ਰਦਰਸ਼ਨ ਬਹੁਤ ਵਧੀਆ ਰਿਹਾ, ਜਿਨ੍ਹਾਂ ਦੇ ਵਿੱਚ ਵਿਦਿਆਰਥੀਆਂ ਵੱਲੋਂ ਵਧੀਆ ਪ੍ਰਦਰਸ਼ਨ ਕੀਤਾ ਗਿਆ। 98% ਦੇ ਕਰੀਬ ਜੋ ਹੈ ਨਤੀਜਾ ਰਿਹਾ ਅੰਮ੍ਰਿਤਸਰ ਤੇ ਗੁਰਦਾਸਪੁਰ ਦਾ। ਤਾਂ ਜੋ ਦੂਜੇ ਵਿਦਿਆਰਥੀ ਨੇ ਉਹ ਵੀ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਵੈਬਸਾਈਟ ਤੇ ਜਾ ਕੇ ਆਪਣੇ ਨਤੀਜੇ ਦੇਖ ਸਕਦੇ ਨੇ। pseb.ac.in ਤੇ ਜਾ ਕੇ ਆਪਣਾ ਨਤੀਜਾ ਦੇਖਿਆ ਜਾ ਸਕਦਾ, ਆਪਣਾ ਰੋਲ ਨੰਬਰ ਭਰ ਕੇ। ਤਾਂ ਕਰੀਬ ਕਰੀਬ ਜੋ 3 ਲੱਖ ਦੇ ਕਰੀਬ ਵਿਦਿਆਰਥੀਆਂ ਵੱਲੋਂ ਇਸ ਵਾਰ ਜੋ ਹੈ ਐਗਜ਼ਾਮ ਦਿੱਤਾ ਗਿਆ 10ਵੀਂ ਦੇ ਵਿੱਚ, ਜਿਨ੍ਹਾਂ ਵਿੱਚੋਂ 2,65,000 ਦੇ ਕਰੀਬ ਜੋ ਵਿਦਿਆਰਥੀ ਨੇ ਉਹਨਾਂ ਵੱਲੋਂ ਪਾਸ ਉਹ ਹੋਏ ਨੇ। ਇਸ ਤੋਂ ਇਲਾਵਾ ਜੋ ਵਿਦਿਆਰਥੀ ਆਪਣਾ ਨਤੀਜਾ ਦੇਖਣਾ ਚਾਹੁੰਦੇ ਨੇ, ਉਹ PSEB ਦੀ ਵੈਬਸਾਈਟ ਤੇ ਜਾ ਕੇ ਨਤੀਜਾ ਦੇਖ ਸਕਦੇ ਨੇ। ਤਾਂ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਦੱਸ ਦਈਏ ਕਿ ਨਤੀਜਿਆਂ ਦਾ ਐਲਾਨ ਕੀਤਾ ਗਿਆ। ਇਸ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਜੋ ਹੈ 12ਵੀਂ ਦੇ ਨਤੀਜੇ ਐਲਾਨੇ ਗਏ, ਜਿਸ ਦਾ ਕਿ ਨਤੀਜਾ 91% ਦੇ ਕਰੀਬ ਰਿਹਾ। ਇਸ ਵਿਚਾਲੇ ਅੱਜ 10ਵੀਂ ਦੇ ਨਤੀਜੇ ਜਾਰੀ ਕੀਤੇ ਗਏ ਨੇ, ਜਿਸ ਦੇ ਵਿੱਚ ਪਹਿਲੇ ਤਿੰਨ ਸਥਾਨਾਂ ਤੇ ਜੋ ਹੈ ਲੜਕੀਆਂ ਵੱਲੋਂ ਕਬਜ਼ਾ ਕੀਤਾ ਗਿਆ ਹੈ। ਫਰੀਦਕੋਟ ਦੀ ਅਕਸ਼ਨੂਰ ਕੌਰ ਜੋ ਹੈ ਰਹੀ ਹੈ ਪਹਿਲੇ ਨੰਬਰ ਤੇ, ਇਸ ਤੋਂ ਇਲਾਵਾ ਰਤਿੰਦਰਦੀਪ ਕੌਰ ਤੇ ਇਸ ਤੋਂ ਇਲਾਵਾ ਅਰਸ਼ਦੀਪ ਕੌਰ ਜੋ ਹੈ ਉਹਨਾਂ ਵੱਲੋਂ ਬਾਜ਼ੀ ਮਾਰੀ ਗਈ ਹੈ। ਇਸ ਤੋਂ ਇਲਾਵਾ ਪੰਜਾਬ ਭਰ ਦੇ ਵਿੱਚ ਕੁੜੀਆਂ ਵੱਲੋਂ ਫਿਰ ਤੋਂ ਬਾਜ਼ੀ ਮਾਰੀ ਗਈ ਹੈ ਤੇ ਸਾਰੀਆਂ ਜੋ ਮੈਰਿਟ ਪੋਜੀਸ਼ਨਾਂ ਨੇ ਉਹਨਾਂ ਦੇ ਵਿੱਚ ਵੀ ਲੜਕੀਆਂ ਰਹੀਆਂ ਨੇ।